ਕੱਪੜਾ ਤਨ ਨੂੰ ਢੱਕਣ ਲਈ ਆ, ਠੀਕ ਹੈ, ਪਰ ਕੀ ਸੱਚੀ ਅੱਜ ਤਨ ਢੱਕਣ ਵਾਸਤੇ ਕੱਪੜਾ ਪਹਿਨਿਆ ਜਾ ਰਿਹਾ? ਅੱਜ ਪ੍ਰਦਰਸ਼ਨ ਬਣ ਗਿਆ, ਅੱਜ ਵਿਖਾਵਾ ਬਣ ਗਿਆ। ਕਿਸੇ ਚੰਗੇ ਪਰਿਵਾਰ ਦੀ ਧੀ ਨੇ ਪਹਿਰਾਵਾ ਪਾਇਆ ਹੋਵੇ, ਮਾਫ ਕਰਨਾ, ਵਕਾਰੀ ਬੰਦਾ ਵੀ ਉਹਦੇ ਵੱਲ ਜੇ ਵੇਖੇਗਾ ਨਾ, ਉਹ ਆਪਣੀਆਂ ਅੱਖਾਂ ਪਰਾਂ ਕਰ ਲਵੇਗਾ ਵੀ ਇਹ ਕਿਸੇ ਚੰਗੇ ਪਰਿਵਾਰ ਦੀ ਧੀ ਹੈ। ਅੱਜ ਸਿਸਟਮ ਸਾਰਾ ਬਦਲ ਕੇ ਰਹਿ ਗਿਆ, ਪਰ ਅੱਜ ਜ਼ਮਾਨਾ ਉਹ ਨਹੀਂ ਰਹਿ ਗਿਆ। ਅਸੀਂ ਉਸ ਬੰਨੇ ਤੁਸੀਂ ਕਿਸੇ ਨੂੰ ਕਹਿ ਨਹੀਂ ਸਕਦੇ, ਬਦਲ ਸਕਦਾ ਆਪਣੇ ਆਪ ਨੂੰ ਇਨਸਾਨ, ਖੁਦ ਆਪ ਆਪਣੇ ਆਪ ਨੂੰ ਢੱਕਦਾ ਹੈ। ਤੇ ਮੈਂ ਇੱਕ ਬੇਨਤੀ ਕਰਦਾ ਹੁੰਦਾ, ਜਿਹੜਾ ਸੋਨਾ ਹੁੰਦਾ ਨਾ, ਉਹ ਢਕਿਆ ਹੀ ਸੋਹਣਾ ਲੱਗਦਾ ਹੈ, ਕਵਰ ਦੇ ਜਿਹੜੀ ਜਿਹੜੀ ਮਹਿੰਗੀ ਚੀਜ਼ ਹੁੰਦੀ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਬਹੁਤ ਗੱਲਾਂ ਸਾਨੂੰ ਸਮਾਜ ਵਿੱਚ ਸਿਖਾਈਆਂ ਵੀ ਤੁਸੀਂ ਰਹਿਣਾ ਕਿੱਦਾਂ, ਤੁਸੀਂ ਤੁਰਨਾ ਕਿਵੇਂ, ਤੁਸੀਂ ਫਿਰਨਾ ਕਿਵੇਂ, ਤੁਸੀਂ ਸਮਾਜ ਵਿੱਚ ਕਿੱਦਾਂ ਜ਼ਿੰਦਗੀ ਜਿਊਣੀ ਹੈ। ਕੱਲੇ ਕੱਲੇ ਪੱਖ ਤੋਂ ਸਤਿਗੁਰ ਪਾਤਸ਼ਾਹ ਜੀ ਸਾਨੂੰ ਸੁਚੇਤ ਕਰਦੇ ਆ। ਤੋ ਹਜ਼ੂਰ ਇੱਥੇ ਸਮਝਾਉਂਦੇ ਨੇ, ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਵੰਦਿਆਂ। ਹੁਣ ਖਾਣ ਤੋਂ ਗੁਰਮਤਿ ਮਨਾ ਨਹੀਂ ਕਰਦੀ। ਤੁਸੀਂ ਵੇਖੋ ਕਈਆਂ ਘਰਾਂ 'ਚ ਜੇ ਕਿਤੇ ਬੱਚਾ ਬੱਚੀ ਗੁਰਮਤਿ ਵਾਲੇ ਬੰਨੇ ਤੁਰਨਾ ਵੀ ਚਾਹਵੇ ਤੇ ਸਾਡੇ ਕਈ ਵਾਰੀ ਵੱਡਿਆਂ ਵੱਲੋਂ ਆਵਾਜ਼ ਆਉਂਦੀ, ਅਜੇ ਤੇ ਇਹਦੇ ਖਾਣ ਪੀਣ ਦੇ ਦਿਨ ਨੇ, ਇਹਨੂੰ ਹੁਣੇ ਹੀ ਤੁਸੀਂ ਗੁਰਮਤਿ ਵਾਲੇ ਬੰਨੇ ਬਣਾ ਦੇਣਾ ਇਹਨੂੰ। ਤੇ ਮੈਨੂੰ ਅਜੇ ਤੱਕ ਇਹ ਨਹੀਂ ਸਮਝ ਆਈ, ਇਹਦਾ ਮਤਲਬ ਨਸ਼ੇ ਤੋਂ ਗੁਰਮਤਿ ਮਨਾ ਕਰਦੀ ਹੈ। ਤੁਸੀਂ ਚਾਹੁੰਦੇ ਹੋ ਤੁਹਾਡਾ ਬੱਚਾ ਨਸ਼ਾ ਕਰੇ? ਜੇ ਇਹ ਗੱਲਾਂ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ, ਉਹਨਾਂ ਦੇ ਪਰਿਵਾਰ ਦੇ ਮੈਂਬਰ ਗੁਰੂ ਪਾਤਸ਼ਾਹ ਸੋਚਦੇ ਵੀ ਇਹ ਤੇ ਖਾਣ ਪੀਣ ਦੇ ਦਿਨ ਨੇ, ਕਿਸੇ ਨੂੰ ਪਤਾ ਵੀ ਆਉਣ ਵਾਲਾ ਸਾਹ ਮੈਨੂੰ ਆਉਣਾ ਕਿ ਨਹੀਂ ਆਉਣਾ। ਅਸੀਂ ਲੰਬੀਆਂ ਉਡਾਰੀਆਂ ਮਾਰ ਕੇ ਬੈਠੇ ਹੋਏ ਹਾਂ। ਬਾਣੀ ਕਹਿੰਦੀ ਵਰਤਮਾਨ ਜ਼ਿੰਦਗੀ ਜੀਓ, ਜਿੱਥੇ ਬੈਠਾ ਵਾਂ ਵਰਤਮਾਨ 'ਚ। ਵੈਸੇ ਗੁਰਮਤਿ ਦਾ ਵਿਸ਼ਾ ਹੀ ਇਹੋ ਵੀ ਵਰਤਮਾਨ 'ਚ ਜ਼ਿੰਦਗੀ, ਜਿੱਥੇ ਤੁਸੀਂ ਹੈਗੇ ਜੇ ਉਹਦੇ ਬਾਰੇ ਸੋਚੋ ਜ਼ਿੰਦਗੀ 'ਚ ਵਧੀਆ। ਅੱਜ ਸਮੱਸਿਆ ਇੱਥੇ ਆਣ ਕੇ ਖੜੀ ਹੋ ਗਈ ਕਿ ਬੰਦਾ ਬਹੁਤ ਵੱਡੀਆਂ ਪਲਾਂਘਾਂ ਪੁੱਟੀ ਜਾ ਰਿਹਾ, ਜਿੱਥੇ ਬੈਠਾ ਉਹਦੇ ਬਾਰੇ ਸੋਚਦਾ ਹੀ ਨਹੀਂ। ਜਿੱਦਣ ਤੁਸੀਂ ਵਰਤਮਾਨ ਜ਼ਿੰਦਗੀ ਜਿਊਣੀ ਸ਼ੁਰੂ ਕਰ ਦਿੱਤੀ ਨਾ, ਵਰਤਮਾਨ 'ਚ ਜਿੱਥੇ ਬੈਠੇ ਤੁਸੀਂ ਉਹਦੇ ਬਾਰੇ ਇੰਜੋਏ ਕਰੋ, ਬਾਣੀ ਨੂੰ ਸਮਝੋ, ਚੰਗੇ ਗੁਣ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੋ, ਜ਼ਿੰਦਗੀ ਵਧੀਆ ਬਣ ਜਾਏਗੀ। ਇਸ ਬੰਨੇ ਅੱਜ ਸੋਚਣ ਨੂੰ ਤਿਆਰ ਹੈ ਨਹੀਂ ਮਨੁੱਖ। ਤੋ ਪਾਤਸ਼ਾਹ ਜੀ ਬਾਰ-ਬਾਰ ਇੱਥੇ ਗੱਲ ਸਾਡੀ ਝੋਲੀ ਵਿੱਚ ਦਾਤ ਪਾਉਂਦੇ ਨੇ ਕਿ ਮਨੁੱਖ ਤੂੰ ਆਪਣੀ ਜ਼ਿੰਦਗੀ ਚੰਗੇ ਕੰਮ ਕਰਨੇ ਨੇ, ਚੰਗੀ ਸੋਚ ਆਪਣੀ ਜ਼ਿੰਦਗੀ 'ਚ ਲੈ ਕੇ ਆਉਣੀ ਹੈ। ਚੰਗੀ ਸੋਚ ਮਨੁੱਖ ਦਾ ਸਭ ਤੋਂ ਵੱਡਾ ਮਿੱਤਰ ਹੈ ਤੇ ਮਾੜੀ ਸੋਚ ਸਭ ਤੋਂ ਵੱਡੀ ਦੁਸ਼ਮਣ ਹੈ ਮਨੁੱਖ ਦੀ। ਜਿਹੜੀ ਮਾੜੀ ਸੋਚ ਹੈ ਨਾ, ਤੁਹਾਡਾ ਕੋਈ ਦੁਸ਼ਮਣ ਨਹੀਂ ਹੈਗਾ, ਇਹ ਗੱਲ ਦਾ ਖਿਆਲ ਰੱਖਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਆਂਹਦੇ ਨੇ ਮੇਰਾ ਕੋਈ ਦੁਸ਼ਮਣ ਹੈ? ਜਿਨ੍ਹਾਂ ਦੇ ਸਾਹਿਬਜ਼ਾਦੇ ਕੁਰਬਾਨ ਹੋ ਗਏ, ਜਿਨ੍ਹਾਂ ਦੇ ਸੰਸਕਾਰ ਤੱਕ ਕਰਨ ਦਾ ਮੌਕਾ ਨਹੀਂ ਮਿਲਿਆ, ਪਾਤਸ਼ਾਹ ਫਿਰ ਵੀ ਕਹਿੰਦੇ ਨੇ, ਕਹਿੰਦੇ ਨਾ, ਕਿਉਂਕਿ ਸੋਚ ਚੰਗੀ ਆ ਨਾ, ਚੰਗੀ ਸੋਚ ਵਾਲੇ ਦਾ ਕੋਈ ਦੁਸ਼ਮਣ ਨਹੀਂ ਹੁੰਦਾ, ਇਹ ਗੱਲ ਦਾ ਖਿਆਲ ਰੱਖਿਓ। ਤੇ ਜਿਨ੍ਹਾਂ ਦੀ ਮਾੜੀ ਸੋਚ ਹੈ ਉਹਨਾਂ ਨੂੰ ਦੁਸ਼ਮਣਾਂ ਦੀ ਲੋੜ ਹੀ ਨਹੀਂ ਹੁੰਦੀ। ਉਹਨਾਂ ਦੀ ਦੁਸ਼ਮਣ ਸੋਚ ਨੇ ਉਹਨਾਂ ਨੂੰ ਉੱਥੇ ਲਿਆ ਖੜਾ ਕਰ ਦੇਣਾ, ਅਗਲਾ ਪਾਣੀ ਨਹੀਂ ਪੀਣ ਦੇਣਾ ਉਹਨਾਂ ਨੂੰ। ਅੱਜ ਬਹੁਤੀ ਦੁਨੀਆ ਪਰੇਸ਼ਾਨ ਹੀ ਇੱਥੇ, ਦੱਦੇ ਦੋਸ਼ ਨਾ ਦੇਊ ਕਿਸੇ, ਬੋਲੋ ਸਾਰੇ ਜੀ, ਦੱਦੈ ਦੋਸ਼ ਕਰਮਾ ਆਪਣੇ, ਜੋ ਮੈਂ ਕੀਆ, ਜੋ ਮੈਂ ਕੀਤਾ ਉਹ ਮੈਨੂੰ ਮਿਲ ਰਿਹਾ ਵਾ।
ਦੋਸ਼ ਨਾ ਦੀਜੇ ਅਵਰ ਜਨਾ। ਮੇਰੀ ਉਹ ਭੈਣੋ ਸਿਆਣੀਆਂ ਬੈਠੀਆਂ ਮੇਰੀਆਂ ਭੈਣਾਂ, ਇਹ ਗੱਲ katha ਜਿਹੜੀ ਅੱਜ ਆਪਾਂ ਇੱਥੇ ਆਏ ਆ ਨਾ, ਸਿਰਫ ਉਹਨਾਂ ਵਾਸਤੇ ਨਹੀਂ ਆ, ਜਿਹੜਾ ਵੀ ਸੁਣੋ ਉਹਦੇ ਵਾਸਤੇ। ਮੈਂ ਆਪਣੇ ਸਮਾਜ ਦੀ ਇਹ ਗੱਲ ਦੱਸਣ ਲੱਗਾ ਵੀ ਸਮਾਜ ਸਾਡਾ ਖਲੋਤਾ ਕਿੱਥੇ ਆ। ਆਪਾਂ ਆਪਣੀ ਭੈਣ ਨੂੰ ਵਿਆਹੁੰਦੇ ਆ, ਧੀ ਵਿਆਹੁੰਦੇ ਆ, ਆਪਾਂ ਆਪਣੇ ਘਰੋਂ ਸਹੁਰੇ ਘਰ ਤੋਰਦੇ ਆ। ਅੱਜ ਸਾਰਿਆਂ ਘਰਾਂ ਵਿੱਚ ਨਾ ਜਿਹੜੀਆਂ ਅੱਜ ਇੱਕ ਕੁਝ ਇਲਜ਼ਾਮ ਲਾਏ ਜਾਂਦੇ ਵੀ ਧੀ ਆਈ ਵਿਆਹੀ, ਆਉਂਦਿਆਂ ਆਪਣਾ ਪਤੀ ਲੈ ਕੇ ਤੇ ਅੱਡ ਹੋ ਗਈ, ਇਹ ਸਾਰੀਆਂ ਗੱਲਾਂ ਸਹੀ ਨਹੀਂ ਹੈਗੀਆਂ। ਇਹਨਾਂ ਗੱਲਾਂ ਦੇ ਵਿੱਚ ਜਦੋਂ ਤੁਸੀਂ ਤਹਿਕੀਕਾਤ ਕਰੋਗੇ ਨਾ, ਗੱਲਾਂ ਤੁਹਾਨੂੰ ਕੁਝ ਹੋਰ ਨਿਕਲਣੀਆਂ ਨੇ। ਕਈ ਵਾਰੀ ਜਦੋਂ ਲੜਕਾ ਕੁਆਰਾ ਹੁੰਦਾ, ਉਹਦੀ ਪਹਿਲਾਂ ਹੀ ਮਾਂ-ਬਾਪ ਨਾਲ ਨਹੀਂ ਬਣਦੀ ਹੁੰਦੀ, ਉਹ ਇਲਜ਼ਾਮ ਧੀ ਤੇ ਲੱਗ ਜਾਂਦਾ ਵਿਚਾਰੀ ਤੇ। ਹਾਂ, ਕੁਝ ਕਾਰਨ ਹੈਗੇ, ਮੈਂ ਸਾਰੇ ਇੱਕੋ ਜਿਹੇ ਨਹੀਂ ਦੱਸਦਾ, ਕਈਆਂ ਘਰਾਂ 'ਚ ਹੈਗਾ ਵੀ ਇੱਦਾਂ, ਕਈਆਂ ਘਰਾਂ 'ਚ ਐਸਾ ਹੈਗਾ ਵੀ ਅਭੀ ਧੀ ਆਈ ਤੇ ਉਹ ਉਹਨੇ ਕਿਹਾ ਮੈਂ ਨਹੀਂ ਰਹਿ ਸਕਦੀ ਤੇਰੇ ਮਾਂ-ਬਾਪ ਨਾਲ, ਮੈਨੂੰ ਤੇ ਵੱਖਰਾ ਘਰ ਚਾਹੀਦਾ। ਪਰ ਸਾਰੇ ਘਰ ਇੱਕੋ ਜਿਹੇ ਨਹੀਂ ਹੈਗੇ ਨਾ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਆਪਣੀਆਂ ਭੈਣਾਂ ਨੂੰ ਪਹਿਲਾਂ ਧੀਆਂ ਨੂੰ ਬੇਨਤੀ ਕਰਨੀ ਚਾਹੁੰਦਾ।